ਅਕਾਲ ਭੈਣੋ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਕੁਛ ਕੁ ਆਪਣੇ ਲਈ ਨਾ ਕੱਟ ਪੀਸ ਮੰਗ ਰਹੀਆਂ ਸੀ ਭੈਣਾਂ ਵੀ ਕੱਟ ਪੀਸ ਚਾਹੀਦੇ ਨੇਗੇ ਆਪਾਂ ਨੂੰ, ਤੇ ਉਹ ਕੱਟ ਪੀਸ ਆਪਾਂ ਤੁਹਾਨੂੰ ਦੇ ਰਹੇ ਆਂਗੇ, ਤੇ ਉਹ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ ਕੱਟ ਪੀਸ। ਜਿੱਦਾਂ ਇਹ ਤਿੰਨ ਮੀਟਰ ਦਾ ਕੱਟ ਹੈਗਾ, ਇਹਦੇ ਨਾਲ ਸੇਮ ਦੋ ਪਚਾਨਵੇਂ ਦੀ ਬਾਟਮ ਹੈ। ਇਹ ਸੌ ਰੁਪਏ ਪਰ ਮੀਟਰ ਮਿਲਣਗੇ ਵਧੀਆ ਵਾਲੇ, ਤੇ ਸੈਲਫ ਵਾਲੀ ਬਾਟਮ ਰਹੂਗੀ, ਸੇਮ ਸੈਲਫ ਰਹੂਗਾ ਬਾਟਮ ਦਾ ਵੀ।
ਸੈਲਫ ਵੀ ਸੀ।
ਸੌ ਰੁਪਏ ਪਰ ਮੀਟਰ ਮਿਲਣਗੇ ਜੀ ਇਹ ਤੁਹਾਨੂੰ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ, ਇਹ ਵੀ ਸੌ ਰੁਪਏ ਪਰ ਮੀਟਰ ਹੀ ਦੇਵਾਂਗੇ ਤੁਹਾਨੂੰ। ਢਾਈ ਮੀਟਰ ਦਾ ਸ਼ਰਟ ਪੀਸ ਹੈ। ਤੇ ਇਹ ਕਿੰਨੇ ਦੀ ਬਾਟਮ?
ਦਾ ਬਾਅਦ ਚ।
ਚਲੋ ਬਾਟਮ ਦਾ ਤੁਹਾਨੂੰ ਦੱਸ ਦਾਂਗੇ ਜੀ, ਢਾਈ ਦੀ ਦੇ ਦਾਂਗੇ ਤੁਹਾਨੂੰ ਇਹਦੀ ਵੀ, ਜਿਵੇਂ ਪੰਜ ਸੌ ਦਾ ਸੂਟ ਪੈ ਗਿਆ ਇਹ। ਤੇ ਇਹ ਨਹੀਂ ਹੈਗਾ, ਇਹ ਨਹੀਂ ਹੈਗਾ
ਇਹ
ਨਾ, ਪਿੰਕ ਵਾਲਾ, ਪਿੰਕ ਵਾਲਾ।
ਅਸੀਂ
ਤੇ ਲਓ ਜੀ, ਇਹ ਇੱਕ ਸ਼ਰਟ ਪੀਸ ਹੈ ਆਪਾਂ ਨੂੰ, ਇਹ ਢਾਈ ਸੌ ਰੁਪਏ ਦੀ ਸ਼ਰਟ ਪੀਸ ਹੈ। ਇੱਕ ਆ ਦਿਖਾ ਦਿਓ। ਇਹ ਜਿਵੇਂ ਦਾਸ ਬ੍ਰਾਂਡ ਦੀ ਰਹਿ ਗਈ ਇੱਕ ਸ਼ਰਟ ਪੀਸ ਆਪਣੇ ਕੋਲ, ਇਹ ਵੀ ਢਾਈ ਸੌ ਰੁਪਏ ਦੀ ਸ਼ਰਟ ਪੀਸ ਹੈਗੀ। ਉਸ ਤੋਂ ਬਾਅਦ ਇਹ ਬਟਰ ਕਾਟਨ ਦੇ ਪਏ ਸੀਗੇ ਆਪਣੇ ਕੋਲੇ, ਜਿੱਦਾਂ ਹੁਣ ਤੱਕ ਅੱਗੇ ਮੌਸਮ 'ਚ ਜਮੀ ਵਧੀਆ ਨੇ। ਦੋ ਪਚਵੰਜਾ, ਢਾਈ ਮੀਟਰ ਦੀ ਸ਼ਰਟ ਪੀਸ ਹੈ। ਤੇ ਇਹ ਵਾਲੇ ਆ ਗਏ ਜੀ, ਇਹ ਦੋ ਮੀਟਰ ਦੀ ਸ਼ਰਟ ਪੀਸ ਹੈ, ਦੋ ਮੀਟਰ ਦੀ ਇਹਦੀ ਬਾਟਮ ਰਹੂਗੀ, ਜਿੱਦਾਂ ਚਾਰ ਸੌ ਦਾ ਸੂਟ ਬਣ ਜੂਗਾ ਜੀ ਇਹ। ਤੇ ਇਹ ਵਾਲਾ ਲਾ ਲਓ ਢਾਈ ਮੀਟਰ ਦੀ ਸ਼ਾਇਦ ਸ਼ਰਟ ਪੀਸ ਢਾਈ ਮੀਟਰ ਹੀ ਹੈ ਇਹਦੀ
ਬਾਅਦ ਚ ਦੱਸਣਾ
ਨਾ, ਫਿਰ ਨਾਲ ਦੀ ਨਾਲ ਹੀ ਦੱਸਣਾ। ਠੀਕ ਹੈ ਬੇਟਾ।
ਢਾਈ।
ਢਾਈ ਮੀਟਰ ਦਾ ਸ਼ਰਟ ਪੀਸ ਹੈ ਜੀ ਇਹ, ਇਹਦੇ ਨਾਲ ਤਿੰਨ ਮੀਟਰ ਦੀ ਬਾਟਮ ਲੱਗ ਗਈ ਜੀ। ਲਓ ਜੀ, ਤੇ ਉਸ ਤੋਂ ਬਾਅਦ ਆ ਗਿਆ ਇਹ ਵਾਲਾ ਸ਼ਰਟ ਪੀਸ ਆ ਗਿਆ ਜੀ, ਇਹਦੇ ਨਾਲ ਬਾਟਮ ਹੈ, ਇਹਦੇ ਨਾਲ ਬਾਟਮ ਹੈ ਜੀ। ਤੇ ਉਸ ਤੋਂ ਬਾਅਦ ਇਹ ਦੋ ਸੱਤਰ ਦੀ ਸ਼ਰਟ ਪੀਸ ਹੈ, ਜਿਹਦੇ ਨਾਲ ਜੈਲੋ ਲਗਵਾਉਣੀ ਹੈ ਜੈਲੋ ਲਗਾ ਕੇ ਦੇ ਦਾਂਗੇ ਬਾਟਮ, ਬਲੈਕ ਵੀ ਲੱਗ ਜੂਗੀ ਇਹਦੇ।
ਬਲੈਕ।
ਇਹ ਵੀ ਢਾਈ ਮੀਟਰ ਦੀ ਸ਼ਰਟ ਪੀਸ ਹੈ ਤੇ ਇਹਦੇ ਨਾਲ ਬਲੈਕ ਬਾਟਮ। ਇਹ ਦੋ ਚਾਲੀ ਦਾ ਸ਼ਰਟ ਪੀਸ ਹੈ, ਗ੍ਰੇ ਕਲਰ ਦੀ ਇਹਦੇ ਨਾਲ ਆਪਾਂ ਨੇ ਬਾਟਮ ਲਗਾ ਦਿੱਤੀ ਹੈਗੀ। ਤੇ ਇਹ ਦੋ ਸੱਠ ਦੀ ਹੈ, ਜਿਵੇਂ ਇਹ ਦਾਸ ਦਾ ਰਹਿ ਗਿਆ ਵਿੱਚ ਪੀਸ। ਤੇ ਉਸ ਤੋਂ ਬਾਅਦ ਇਹਦੀ ਬਾਟਮ ਲਗਾ ਦਿੱਤੀ ਹੈਗੀ ਆਪਾਂ ਨੇ। ਤੇ ਉਸ ਤੋਂ ਬਾਅਦ ਆ ਗਿਆ ਜੀ ਦੋ ਮੀਟਰ ਦਾ ਸ਼ਰਟ ਪੀਸ, ਤੇ ਇਹਦੀ ਬਾਟਮ ਦਾ ਪਤਾ ਨਹੀਂ ਕਿੰਨਾ, ਦੋ ਹੀ ਹੈ, ਦੋ ਮੀਟਰ ਦੀ ਬਾਟਮ ਹੈ ਜੀ। ਤੇ ਇਹ ਵਾਲੀ ਦੋ ਤੀਹ ਦੀ ਐਂਡ ਦੋ ਮੀਟਰ ਦਾ ਇਹਦੀ ਬਾਟਮ ਪੀਸ ਹੈਗਾ।
ਦੋ ਦੋ।
ਤੇ ਇਹ ਦੋ ਸੱਠ ਦੀ,
ਦੱਸਿਆ ਫਿਰ ਦੱਸ।
ਤੇ ਇਹਦੇ ਇਹ ਇਹਦੀ ਬਾਟਮ ਰਹੂਗੀ ਜੀ। ਇਹ ਸਾਰੇ ਸੌ ਰੁਪਏ ਪਰ ਮੀਟਰ ਨੇ, ਜਿੰਨੇ ਮੀਟਰਾਂ ਦੇ ਅਕੋਰਡਿੰਗ ਹੈ। ਜੇ ਪੰਜ ਮੀਟਰ ਬਣਿਆ ਪੰਜ ਸੌ ਦਾ, ਚਾਰ ਮੀਟਰ ਬਣਿਆ ਚਾਰ ਸੌ ਦਾ, ਇੱਦਾਂ ਸੂਟ ਨੇਗੇ। ਸ਼ਿਪਿੰਗ ਆਪਣੀ ਐਕਸਟਰਾ ਰਹੂਗੀ ਜੀ। ਇੰਨੇ ਕੁ ਕੱਟ ਪੀਸ ਹੈਗੇ ਸੀ ਭੈਣਾਂ ਦੇ, ਮੈਨੂੰ ਮੈਸੇਜ ਜ਼ਿਆਦਾ ਆ ਰਹੀ ਸੀ, ਇਸ ਕਰਕੇ ਮੈਨੂੰ ਇੰਨੇ ਕੁ ਥੋੜ੍ਹਿਆਂ ਦੀ ਵੀਡੀਓ ਪਾਣੀ ਪਈ। ਤੁਸੀਂ ਫਟਾਫਟ ਆਰਡਰ ਪਲੇਸ ਕਰਕੇ nine two five three one one five zero three six 'ਤੇ ਆਪਣਾ ਆਰਡਰ ਪਲੇਸ ਕਰ ਸਕਦੇ ਹੋਗੇ, ਜੇ ਤੁਸੀਂ ਲੈਣਾ ਚਾਹੁੰਦੇ ਹੋਗੇ।
ਤੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋਗੇ। ਸਾਰਾ ਪੰਜ ਸੌ ਰੁਪਏ ਦਾ ਸੂਟ ਬਣਦਾ ਜੀ। ਤੇ ਜੇ ਵਧੀਆ ਵਾਲੀ ਕਾਟਨ ਹੈਗੀ, ਪਹਿਲਾਂ ਆਪਾਂ ਇਹ ਕੱਟ ਪੀਸਾਂ 'ਚ ਦੇ ਚੁੱਕੇ ਆਂਗੇ ਛੇ ਸਵਾ ਛੇ ਸੌ, ਛੇ ਸੌ ਪੱਚੀ ਰੁਪਏ ਦੇ ਵਿੱਚ, ਤੇ ਹੁਣ ਦੇਵਾਂਗੇ ਜੀ ਪੰਜ ਸੌ ਰੁਪਏ ਦਾ ਸੂਟ ਤੁਹਾਨੂੰ, ਬਾਕੀ ਮੀਟਰਾਂ ਦੇ ਅਕੋਰਡਿੰਗ ਹੈ ਜੀ। ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ ਜਿਹਦੇ ਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। Thank you ਜੀ।